ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਆਜੋ ਫਿਰ ਲੈ ਕੇ ਚੱਲਦੇ ਹਾਂ ਤੁਹਾਨੂੰ ਪੀਰ ਨਿਗਾਹੇ, ਨਿਗਾਹੇ ਵਾਲਾ ਪੀਰ। ਆਪਾਂ ਉਹ ਪੀਰ ਨਿਗਾਹੇ ਨਹੀਂ ਜਾਣਾ ਪਹਾੜਾਂ ਵਾਲੇ, ਆਪਾਂ ਜਾਣਾਗਾ ਜਿਹੜਾ ਸਿੰਪਲ ਪਲੇਨ ਹਲਕੇ ਦੇ ਵਿੱਚ ਹੈਗਾ ਜਿਹੜਾ ਪੀਰ ਨਿਗਾਹ। ਤੇ ਆਜੋ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ, ਤੁਹਾਨੂੰ ਐਂਡ ਦੇ ਉੱਤੇ ਦੱਸਾਂਗੇ ਵੀ ਕਿੱਥੇ ਇੱਥੇ ਪਹੁੰਚਣ ਵਾਸਤੇ ਤੁਸੀਂ ਕਿਵੇਂ ਆਉਣਾ, ਕਿਵੇਂ ਤੁਸੀਂ ਪਹੁੰਚ ਸਕਦੇ ਹੋਗੇ। ਤੇ ਆਜੋ ਫਿਰ ਬਣੇ ਰਹੋ ਵੀਡੀਓ ਦੇ ਨਾਲ, ਕਰ ਦਾਂਗੇ ਆਪਾਂ ਵੀਡੀਓ ਸ਼ੁਰੂ। ਚਲੋ ਫਿਰ ਕਰੀਏ ਦਰਸ਼ਨ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਦਰਬਾਰ ਪੀਰ ਨਿਗਾਹੇ ਵਾਲਾ। ਤੇ ਆਜੋ ਚੱਲਦੇ ਆਂਗੇ ਆਪਾਂ, ਕਰਦੇ ਆਂ ਦਰਸ਼ਨ। ਚਲੋ ਆਪਾਂ ਕਰੀਏ ਦਰਸ਼ਨ ਲੱਖ ਦਾਤਾ ਪੀਰ ਲਾਲਾਂ ਵਾਲਾ ਜੀ, ਪੀਰ ਨਿਗਾਹੇ ਵਾਲਾ ਜੀ। ਤੇ ਆਜੋ ਤੁਹਾਨੂੰ ਵੀ ਕਰਾਉਂਦੇ ਆਂਗੇ ਦਰਸ਼ਨ ਆਪਾਂ ਪੀਰ ਜੀ ਦੇ। ਬਣੇ ਰਹੋ ਵੀਡੀਓ ਦੇ ਨਾਲ ਤੁਸੀਂ। ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖ ਦਿਓ। ਆਜੋ ਕਰ ਦਿਆਂਗੇ ਆਪਾਂ ਦਰਸ਼ਨ, ਚੱਲਦੇ ਆਂਗੇ ਅੰਦਰ। ਸਾਹਮਣੇ ਦੇਖੋ ਜੀ, ਫੋਟੋਆਂ ਲੱਗੀਆਂ ਹੋਈਆਂ ਨੇਗੀਆਂ ਬੜੀਆਂ ਸੋਹਣੀਆਂ ਸੋਹਣੀਆਂ। ਇੱਧਰ ਬਾਬਾ ਜੀ ਦੀ ਗੱਦੀ ਹੈ ਜੀ, ਇੱਥੇ ਬੈਠਦੇ ਨੇਗੇ ਬਾਬਾ ਜੀ। ਤੇ ਚਲੋ ਆਪਾਂ ਹੁਣ ਅੰਦਰ ਕਰ ਦਿਆਂਗੇ ਐਂਟਰ। ਤੇ ਆਜੋ ਆਪਾਂ ਕਰ ਦਿਆਂਗੇ ਦਰਸ਼ਨ ਹੁਣ ਬਾਬਾ ਜੀ ਦੇ, ਲੱਖ ਦਾਤਾ ਪੀਰ ਨਿਗਾਹੇ ਵਾਲਾ ਜੀ, ਪੀਰ ਲਾਲਾਂ ਵਾਲਾ ਜੀ ਦੇ। ਬਣੇ ਰਹੋ ਵੀਡੀਓ ਦੇ ਨਾਲ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤ ਵੀ ਦਰਸ਼ਨ ਕਰ ਸਕੇ। ਦੇਖੋ ਜੀ, ਇੱਧਰ ਸਾਹਮਣੇ ਦਰਬਾਰ ਆ ਜੀ ਤੇ ਇੱਧਰ ਸ਼੍ਰੀ ਹਨੂੰਮਾਨ ਜੀ ਦੀ ਕਿੰਨੀ ਸੋਹਣੀ ਮੂਰਤੀ ਲੱਗੀ ਹੋਈ ਹੈ ਜੀ। ਦੇਖੋ ਇੱਧਰ ਜਿਨ੍ਹਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਨੇਗੀਆਂ, ਬਾਹਰਲੇ ਮੁਲਕ ਜਾਂਦੇ ਨੇਗੇ, ਉਹਨਾਂ ਦੇ ਜਹਾਜ਼ ਚਾੜ੍ਹੇ ਹੋਏ ਨੇਗੇ ਇਹ, ਤੁਸੀਂ ਦੇਖ ਸਕਦੇ ਹੋਗੇ। ਦੇਖੋ ਬਾਬਾ ਜੀ ਦੇ ਲੱਖ ਦਾਤਾ ਪੀਰ ਜੀ ਦੇ ਪੀਰ ਨਿਗਾਹੇ ਵਾਲੇ ਤੁਸੀਂ ਦਰਸ਼ਨ ਕਰ ਰਹੇ ਹੋਗੇ। ਤੇ ਚਲੋ ਫਿਰ ਬਹੁਤ ਸੋਹਣੇ ਦਰਸ਼ਨ ਹੋਏ ਨੇ, ਚਲੋ ਚੱਲੀਏ ਆਪਾਂ, ਚੱਲਦੇ ਆਂਗੇ ਇੱਧਰ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇੱਧਰ ਵੀ ਜਗ੍ਹਾ ਬਹੁਤ ਵਧੀਆ ਬਣੀ ਹੋਈ ਹੈਗੀ ਤੇ ਤੁਸੀਂ ਆਉਣਾਗਾ, ਤੁਹਾਨੂੰ ਉੱਧਰ ਵੀ ਜਾਣ ਦੀ ਜ਼ਿਆਦਾ ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਕਿਉਂਕਿ ਇੱਥੇ ਮਲੇਰਕੋਟਲੇ ਦੇ ਵਿੱਚ ਹੀ ਤੁਹਾਨੂੰ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ ਜੀ। ਦੇਖਿਓ ਜੀ, ਦੇਖਿਓ। ਤੇ ਅੱਜ ਤੁਹਾਨੂੰ ਕਰਵਾਉਂਦੇ ਹਾਂ ਕਿ ਦਰਸ਼ਨ। ਇੱਧਰ ਮਾਤਾ ਜੀ ਦੀ ਜਗ੍ਹਾ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਬਣੀ ਹੋਈ, ਤੇ ਇੱਧਰ ਵੀ ਮਾਤਾ ਜੀ ਦੀ ਜਗ੍ਹਾ ਬਣੀ ਹੋਈ ਹੈ ਜੀ। ਬਹੁਤ ਸੋਹਣੀ ਮੂਰਤੀ ਜਿਹੜੀ ਤੁਸੀਂ ਦੇਖ ਰਹੇ ਹੋਗੇ, ਦਰਸ਼ਨ ਕਰ ਰਹੇ ਹੋਗੇ।
ਇੱਧਰ ਵੀ ਮਾਤਾ ਲਕਸ਼ਮੀ ਜੀ ਦੀ ਉੱਪਰ ਫੋਟੋ ਲੱਗੀ ਹੋਈ ਹੈ ਜੀ। ਮਾਤਾ ਕਾਲੀ ਜੀ ਦੀ ਜਗ੍ਹਾ ਦੇਖੋ ਕਿੰਨੀ ਸੋਹਣੀ ਮੂਰਤੀ ਬਣੀ ਹੋਈ ਹੈ ਜੀ ਮਾਤਾ ਕਾਲੀ ਜੀ ਦੀ। ਇੱਧਰ ਵੀ ਸ਼ਿਵ ਜੀ ਜੀ ਦੀ ਜਿਹੜੀ ਬਹੁਤ ਸੋਹਣੀ ਉਹ ਬਣੀ ਹੋਈ ਹੈਗੀ, ਮੰਦਿਰ ਬਹੁਤ ਵਧੀਆ ਬਣਿਆ ਹੋਇਆ ਜੀ। ਨਾ ਭਾਈ, ਇੱਧਰ ਵੀ ਜੀ ਪੀਰਾਂ ਜੀ ਦੀ ਜਗ੍ਹਾ, ਧੰਨ ਰਵਿਦਾਸ ਜੀ ਮਹਾਰਾਜ, ਪੀਰ ਖਵਾਜਾ ਜੀ ਦੀ ਮੂਰਤੀ ਬਣੀ ਹੋਈ ਹੈ। ਤੇ ਬਹੁਤ ਵਧੀਆ ਜਿਹੜਾ ਇੱਥੇ ਇਹ ਪੀਰ ਨਿਗਾਹੇ ਵਾਲਾ ਸਿਸਟਮ ਸਾਰਾ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋਗੇ। ਇਹ ਪੀਰ ਨਿਗਾਹੇ ਵਾਲੀ ਜਗ੍ਹਾ ਜੀ, ਲੱਖ ਦਾਤਾ ਪੀਰ ਲਾਲਾਂ ਵਾਲੇ ਦੀ ਜਗ੍ਹਾ ਜਿਹੜੀ ਆਪਾਂ ਕਹਿੰਦੇ ਹੈਗੇ। ਇਹ ਮਲੇਰਕੋਟਲੇ ਦੇ ਵਿੱਚ ਠੰਡੀ ਸੜਕ ਦੇ ਉੱਪਰ ਹੀ ਹੈ ਜੀ, ਠੰਡੀ ਸੜਕ ਬੋਲਦੇ ਨੇਗੇ। ਤੇ ਇੱਥੇ ਬਹਿ ਕੇ ਸੰਗਤ ਲੰਗਰ ਛਕਦੀ ਹੁੰਦੀ ਹੈਗੀ। ਤੇ ਇੱਧਰ ਸਮਾਧ ਆ ਜੀ ਸੰਤ ਕਾਕਾ ਦਾਸ ਜੀ, ਤੁਸੀਂ ਦੇਖ ਸਕਦੇ ਹੋ ਜੀ ਸੰਤ ਕਾਕਾ ਦਾਸ ਜੀ ਸਾਹਮਣੇ ਬ੍ਰਹਮਲੀਨ ਸਾਹਮਣੇ ਸੰਤ ਕਾਕਾ ਦਾਸ ਜੀ ਮਹਾਰਾਜ ਜੀ ਦੀ ਫੋਟੋ ਲੱਗੀ ਹੋਈ ਹੈਗੀ। ਤੇ ਇੱਧਰ ਲੰਗਰ ਹਾਲ ਆ ਜੀ, ਲੰਗਰ ਦੀਆਂ ਤਿਆਰੀਆਂ ਨੇ। ਇੱਧਰ ਸਮਾਧ ਆ ਜੀ ਸੰਤ ਬਾਬਾ ਨਰਾਇਣ ਦਾਸ ਜੀ ਦੀ, ਉੱਥੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ ਬਾਬਾ ਜੀ ਦੇ। ਇਹ ਪਾਤਸ਼ਾਹ ਜੀ, ਸਾਹਮਣੇ ਬਾਬਾ ਜੀ ਦੀ ਮੂਰਤੀ ਬਹੁਤ ਸੋਹਣੀ ਬਣੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਦਰਸ਼ਨ ਕਰ ਰਹੇ ਹੋਗੇ ਬਾਬਾ ਨਰਾਇਣ ਦਾਸ ਜੀ। ਬੜੇ ਸੋਹਣੇ ਦਰਸ਼ਨ ਹੋਏ ਨੇਗੇ। ਤੇ ਹੁਣ ਆਪਾਂ ਚੱਲੀਏ ਜੀ ਘਰ ਕਣੀ ਨੂੰ, ਪਾਈਏ ਚਾਲੇ। ਜੇ ਤੁਸੀਂ ਇੱਥੇ ਆਉਣਾਗਾ ਤਾਂ ਠੰਡੀ ਸੜਕ ਹੈ ਜੀ ਮਲੇਰਕੋਟਲੇ ਦੇ ਵਿੱਚ ਬਣੀ ਹੋਈ। ਠੰਡੀ ਸੜਕ ਦੇ ਉੱਤੇ ਹੀ ਜਿਹੜਾ ਸਾਹਮਣੇ ਬਣਿਆ ਹੋਇਆ ਜੀ, ਉਹ ਲਿਖਿਆ ਹੋਇਆ ਹੈਗਾ ਦਰਬਾਰ ਪੀਰ ਨਿਗਾਹੇ ਵਾਲਾ ਜੀ, ਤੇ ਉਹੀ ਜਗ੍ਹਾ ਗੀ ਇਹ। ਤੁਸੀਂ ਆਉਣਾਗਾ ਤਾਂ ਜਦੋਂ ਮਰਜ਼ੀ ਆਓ ਜੀ, ਮੋਸਟ welcome. ਚੌਵੀ ਘੰਟੇ ਦਰਬਾਰ ਖੁੱਲ੍ਹਾ ਰਹਿੰਦਾ, ਤੁਸੀਂ ਮੱਥਾ ਟੇਕਣਾ ਤਾਂ ਚੌਵੀ ਘੰਟੇ ਆਓ, ਜਦੋਂ ਮਰਜ਼ੀ ਆਓ। ਤੇ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਤੁਸੀਂ ਆਓ, ਤੁਹਾਡੇ ਮਨ ਨੂੰ ਬੜੀ ਸ਼ਾਂਤੀ ਆਊਗੀ। ਆ ਕੇ ਜ਼ਰੂਰ ਮੱਥਾ ਟੇਕੋ, ਦਰਸ਼ਨ ਕਰੋ ਲੱਖ ਦਾਤਾ ਪੀਰ ਲਾਲਾਂ ਵਾਲਾ ਜੀ ਦੇ। ਠੰਡੀ ਸੜਕ ਹੈ ਜੀ, ਫਿਰ ਦੁਬਾਰਾ ਤੋਂ ਦੱਸ ਰਿਹਾ, ਮਲੇਰਕੋਟਲੇ ਜਿੱਥੋਂ ਮਰਜ਼ੀ ਪੁੱਛ ਲਿਓ। ਤੇ ਚਲੋ ਫਿਰ ਹੁਣ ਆਪਾਂ ਕਰਦੇ ਆਂਗੇ ਵੀਡੀਓ ਬੰਦ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ ਜੈ ਪੀਰਾਂ ਦੀ ਲਿਖ ਕੇ। ਤੇ ਉਸ ਤੋਂ ਬਾਅਦ ਫਿਰ ਆਪਾਂ ਕਰ ਦਿਆਂਗੇ ਹਨਾ, ਚੱਲਦੇ ਆਂਗੇ ਘਰ ਨੂੰ। ਤੇ ਮੇਰਾ ਵੀਰ ਕਮੈਂਟ ਸੋਹਣਾ ਜਿਹਾ ਇੱਕ ਵਧੀਆ ਜਿਹਾ ਕਮੈਂਟ ਕਰਿਓ, ਤੇ ਉਸ ਤੋਂ ਬਾਅਦ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਤਾਂ ਜੋ ਹੋਰ ਵੀ ਲੱਖ ਦਾਤਾ ਪੀਰ ਲਾਲਾਂ ਵਾਲੇ ਦੇ ਲੋਕ ਜਿਹੜੇ ਦਰਸ਼ਨ ਕਰ ਲੈਣ। ਆ ਸਾਹਮਣੇ ਆ ਜੀ, ਤੁਸੀਂ ਦੇਖ ਸਕਦੇ ਹੋਗੇ। ਚਲੋ ਠੀਕ ਹੈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।